ਅੱਜ ਅਯੋਧਿਆ ਵਿਖੇ ਸ਼੍ਰੀ ਰਾਮਚੰਦਰ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਦਾ ਸਮਾਗਮ ਹੋਇਆ। ਉਹ ਦਿਨ ਆ ਗਿਆ ਜਿਸ ਦੀ ਸਭ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਸੀਗਾ। ਜਿੱਥੇ ਅਯੋਧਿਆ ਦੇ ਵਿੱਚ ਅੱਜ ਸਮਾਗਮ ਹੋਇਆ, ਪ੍ਰਧਾਨ ਮੰਤਰੀ NarenderModi ਸਮੇਤ ਵੱਡੇ ਲੋਕ ਜਿਹੜੇ ਨੇ ਇਸ ਮੂਰਤੀ ਪ੍ਰਾਣ ਪ੍ਰਤਿਸ਼ਠਾ ਸਮਾਗਮ ਦੇ ਵਿੱਚ ਸ਼ਾਮਲ ਹੋਏ ਨੇ। ਉੱਥੇ ਦੇਸ਼ ਭਰ ਦੇ ਵਿੱਚ ਸ਼੍ਰੀ ਰਾਮ ਮੰਦਿਰ ਨੂੰ ਲੈ ਕੇ ਖੁਸ਼ੀ ਪਾਈ ਜਾ ਰਹੀ ਹੈ। ਦੀਵਾਲੀ ਵਾਲਾ ਮਾਹੌਲ ਜਿਹੜਾ ਉਹ ਮਨਾਇਆ ਜਾ ਰਿਹਾ। ਜੇ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਜਿੱਥੇ ਸਵੇਰੇ ਅਯੋਧਿਆ ਦੇ ਵਿੱਚ ਪੂਰੇ ਵਿਧੀ ਵਿਧਾਨ ਦੇ ਨਾਲ ਪ੍ਰਭੂ ਸ਼੍ਰੀ ਰਾਮ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਦਾ ਸਮਾਗਮ ਹੋਇਆ, ਉੱਥੇ ਜਿਵੇਂ ਹੀ ਦੇਰ ਸ਼ਾਮ ਹੋਈ ਤਾਂ ਅਯੋਧਿਆ ਦਾ ਦ੍ਰਿਸ਼ ਮਨਮੋਹਕ ਸੀ, ਦੇਖਣਯੋਗ ਸੀ। ਕਿਸ ਤਰੀਕੇ ਨਾਲ ਜਗਮਗਾਉਂਦੀਆਂ ਲਾਈਟਾਂ ਦੇ ਫੁਹਾਰਿਆਂ ਦੇ ਵਿੱਚੋਂ ਚੱਲਦੀਆਂ ਲਾਈਟਾਂ ਦੇ ਵਿੱਚੋਂ ਪਾਣੀ ਆਪਣੇ ਆਪ ਦੇ ਵਿੱਚ ਇੱਕ ਦਿਲਕਸ਼ ਅੰਦਾਜ਼ ਦੇ ਵਿੱਚ ਮਾਹੌਲ ਪੈਦਾ ਕਰ ਰਿਹਾ। ਤੁਸੀਂ ਵੀ ਦੇਖ ਰਹੇ ਹੋ ਕਿਸ ਤਰੀਕੇ ਨਾਲ ਅਯੋਧਿਆ ਨਗਰੀ ਨੂੰ ਸਜਾਇਆ ਗਿਆ, ਕਿਉਂਕਿ 500 ਸਾਲ ਦੇ ਅਰਸੇ ਤੋਂ ਬਾਅਦ ਇਹ ਦਿਨ ਆਇਆ ਕਿ ਪ੍ਰਭੂ ਸ਼੍ਰੀ ਰਾਮ ਦੁਬਾਰਾ ਅਯੋਧਿਆ ਮੰਦਿਰ ਦੇ ਵਿੱਚ ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਹੈ ਤੇ ਪੂਰਾ ਜਿੱਥੇ ਹਿੰਦੂ ਸਮਾਜ ਜਿਹੜਾ ਉਹ ਪ੍ਰਭੂ ਸ਼੍ਰੀ ਰਾਮ ਦੀ ਪ੍ਰਾਣ ਪ੍ਰਤਿਸ਼ਠਾ ਦੇ ਨਾਲ ਖੁਸ਼ੀ ਵਿੱਚ ਨਜ਼ਰ ਆ ਰਿਹਾ, ਉੱਥੇ ਪ੍ਰਭੂ ਸ਼੍ਰੀ ਰਾਮ ਦੀ ਪ੍ਰਾਣ ਪ੍ਰਤਿਸ਼ਠਾ, ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਸਮਾਗਮ ਨੂੰ ਲੈ ਕੇ ਆਪਸੀ ਭਾਈਚਾਰਕ ਸਾਂਝ ਵੀ ਦੇਖਣ ਨੂੰ ਮਿਲੀ ਹੈ। ਤਾਂ ਤੁਸੀਂ ਵੀ ਦੇਖੋ ਅਯੋਧਿਆ ਦਾ ਇਹ ਮਨਮੋਹਕ ਦ੍ਰਿਸ਼। ਅੱਜ ਅਯੋਧਿਆ ਵਿਖੇ ਸ਼੍ਰੀ ਰਾਮਚੰਦਰ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਦਾ ਸਮਾਗਮ ਹੋਇਆ। ਉਹ ਦਿਨ ਆ ਗਿਆ ਜਿਸ ਦੀ ਸਭ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਸੀਗਾ। ਜਿੱਥੇ ਅਯੋਧਿਆ ਦੇ ਵਿੱਚ ਅੱਜ ਸਮਾਗਮ ਹੋਇਆ, ਪ੍ਰਧਾਨ ਮੰਤਰੀ NarenderModi ਸਮੇਤ ਵੱਡੇ ਲੋਕ ਜਿਹੜੇ ਨੇ ਇਸ ਮੂਰਤੀ ਪ੍ਰਾਣ ਪ੍ਰਤਿਸ਼ਠਾ ਸਮਾਗਮ ਦੇ ਵਿੱਚ ਸ਼ਾਮਲ ਹੋਏ ਨੇ। ਉੱਥੇ ਦੇਸ਼ ਭਰ ਦੇ ਵਿੱਚ ਸ਼੍ਰੀ ਰਾਮ ਮੰਦਿਰ ਨੂੰ ਲੈ ਕੇ ਖੁਸ਼ੀ ਪਾਈ ਜਾ ਰਹੀ ਹੈ। ਦੀਵਾਲੀ ਵਾਲਾ ਮਾਹੌਲ ਜਿਹੜਾ ਉਹ ਮਨਾਇਆ ਜਾ ਰਿਹਾ। ਜੇ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਜਿੱਥੇ ਸਵੇਰੇ ਅਯੋਧਿਆ ਦੇ ਵਿੱਚ ਪੂਰੇ ਵਿਧੀ ਵਿਧਾਨ ਦੇ ਨਾਲ ਪ੍ਰਭੂ ਸ਼੍ਰੀ ਰਾਮ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਦਾ ਸਮਾਗਮ ਹੋਇਆ, ਉੱਥੇ ਜਿਵੇਂ ਹੀ ਦੇਰ ਸ਼ਾਮ ਹੋਈ ਤਾਂ ਅਯੋਧਿਆ ਦਾ ਦ੍ਰਿਸ਼ ਮਨਮੋਹਕ ਸੀ, ਦੇਖਣਯੋਗ ਸੀ। ਕਿਸ ਤਰੀਕੇ ਨਾਲ ਜਗਮਗਾਉਂਦੀਆਂ ਲਾਈਟਾਂ ਦੇ ਫੁਹਾਰਿਆਂ ਦੇ ਵਿੱਚੋਂ ਚੱਲਦੀਆਂ ਲਾਈਟਾਂ ਦੇ ਵਿੱਚੋਂ ਪਾਣੀ ਆਪਣੇ ਆਪ ਦੇ ਵਿੱਚ ਇੱਕ ਦਿਲਕਸ਼ ਅੰਦਾਜ਼ ਦੇ ਵਿੱਚ ਮਾਹੌਲ ਪੈਦਾ ਕਰ ਰਿਹਾ। ਤੁਸੀਂ ਵੀ ਦੇਖ ਰਹੇ ਹੋ ਕਿਸ ਤਰੀਕੇ ਨਾਲ ਅਯੋਧਿਆ ਨਗਰੀ ਨੂੰ ਸਜਾਇਆ ਗਿਆ, ਕਿਉਂਕਿ 500 ਸਾਲ ਦੇ ਅਰਸੇ ਤੋਂ ਬਾਅਦ ਇਹ ਦਿਨ ਆਇਆ ਕਿ ਪ੍ਰਭੂ ਸ਼੍ਰੀ ਰਾਮ ਦੁਬਾਰਾ ਅਯੋਧਿਆ ਮੰਦਿਰ ਦੇ ਵਿੱਚ ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਹੈ ਤੇ ਪੂਰਾ ਜਿੱਥੇ ਹਿੰਦੂ ਸਮਾਜ ਜਿਹੜਾ ਉਹ ਪ੍ਰਭੂ ਸ਼੍ਰੀ ਰਾਮ ਦੀ ਪ੍ਰਾਣ ਪ੍ਰਤਿਸ਼ਠਾ ਦੇ ਨਾਲ ਖੁਸ਼ੀ ਵਿੱਚ ਨਜ਼ਰ ਆ ਰਿਹਾ, ਉੱਥੇ ਪ੍ਰਭੂ ਸ਼੍ਰੀ ਰਾਮ ਦੀ ਪ੍ਰਾਣ ਪ੍ਰਤਿਸ਼ਠਾ, ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਸਮਾਗਮ ਨੂੰ ਲੈ ਕੇ ਆਪਸੀ ਭਾਈਚਾਰਕ ਸਾਂਝ ਵੀ ਦੇਖਣ ਨੂੰ ਮਿਲੀ ਹੈ। ਤਾਂ ਤੁਸੀਂ ਵੀ ਦੇਖੋ ਅਯੋਧਿਆ ਦਾ ਇਹ ਮਨਮੋਹਕ ਦ੍ਰਿਸ਼।
ਅੱਜ ਅਯੋਧਿਆ ਵਿਖੇ ਸ਼੍ਰੀ ਰਾਮਚੰਦਰ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਦਾ ਸਮਾਗਮ ਹੋਇਆ। ਉਹ ਦਿਨ ਆ ਗਿਆ ਜਿਸ ਦੀ ਸਭ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਸੀਗਾ। ਜਿੱਥੇ ਅਯੋਧਿਆ ਦੇ ਵਿੱਚ ਅੱਜ ਸਮਾਗਮ ਹੋਇਆ, ਪ੍ਰਧਾਨ ਮੰਤਰੀ NarenderModi ਸਮੇਤ ਵੱਡੇ ਲੋਕ ਜਿਹੜੇ ਨੇ ਇਸ ਮੂਰਤੀ ਪ੍ਰਾਣ ਪ੍ਰਤਿਸ਼ਠਾ ਸਮਾਗਮ ਦੇ ਵਿੱਚ ਸ਼ਾਮਲ ਹੋਏ ਨੇ, ਉੱਥੇ ਦੇਸ਼ ਭਰ ਦੇ ਵਿੱਚ ਸ਼੍ਰੀ ਰਾਮ ਮੰਦਿਰ ਨੂੰ ਲੈ ਕੇ ਖੁਸ਼ੀ ਪਾਈ ਜਾ ਰਹੀ ਹੈ। ਦੀਵਾਲੀ ਵਾਲਾ ਮਾਹੌਲ ਜਿਹੜਾ ਉਹ ਮਨਾਇਆ ਜਾ ਰਿਹਾ। ਜੇ ਅਯੋਧਿਆ ਦੀ ਗੱਲ ਕੀਤੀ ਜਾਵੇ ਤਾਂ ਜਿੱਥੇ ਸਵੇਰੇ ਅਯੋਧਿਆ ਦੇ ਵਿੱਚ ਪੂਰੇ ਵਿਧੀ ਵਿਧਾਨ ਦੇ ਨਾਲ ਪ੍ਰਭੂ ਸ਼੍ਰੀ ਰਾਮ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਦਾ ਸਮਾਗਮ ਹੋਇਆ, ਉੱਥੇ ਜਿਵੇਂ ਹੀ ਦੇਰ ਸ਼ਾਮ ਹੋਈ ਤਾਂ ਅਯੋਧਿਆ ਦਾ ਦ੍ਰਿਸ਼ ਮਨਮੋਹਕ ਸੀ, ਦੇਖਣਯੋਗ ਸੀ। ਕਿਸ ਤਰੀਕੇ ਨਾਲ ਜਗਮਗਾਉਂਦੀਆਂ ਲਾਈਟਾਂ ਦੇ ਫੁਹਾਰਿਆਂ ਦੇ ਵਿੱਚੋਂ ਚੱਲਦੀਆਂ ਲਾਈਟਾਂ ਦੇ ਵਿੱਚੋਂ ਪਾਣੀ ਆਪਣੇ ਆਪ ਦੇ ਵਿੱਚ ਇੱਕ ਦਿਲਕਸ਼ ਅੰਦਾਜ਼ ਦੇ ਵਿੱਚ ਮਾਹੌਲ ਪੈਦਾ ਕਰ ਰਿਹਾ। ਤੁਸੀਂ ਵੀ ਦੇਖ ਰਹੇ ਹੋ ਕਿਸ ਤਰੀਕੇ ਨਾਲ ਅਯੋਧਿਆ ਨਗਰੀ ਨੂੰ ਸਜਾਇਆ ਗਿਆ, ਕਿਉਂਕਿ 500 ਸਾਲ ਦੇ ਅਰਸੇ ਤੋਂ ਬਾਅਦ ਇਹ ਦਿਨ ਆਇਆ ਕਿ ਪ੍ਰਭੂ ਸ਼੍ਰੀ ਰਾਮ ਦੁਬਾਰਾ ਅਯੋਧਿਆ ਮੰਦਿਰ ਦੇ ਵਿੱਚ ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਹੈ ਤੇ ਪੂਰਾ ਜਿੱਥੇ ਹਿੰਦੂ ਸਮਾਜ ਜਿਹੜਾ ਉਹ ਪ੍ਰਭੂ ਸ਼੍ਰੀ ਰਾਮ ਦੀ ਪ੍ਰਾਣ ਪ੍ਰਤਿਸ਼ਠਾ ਦੇ ਨਾਲ ਖੁਸ਼ੀ ਵਿੱਚ ਨਜ਼ਰ ਆ ਰਿਹਾ, ਉੱਥੇ ਪ੍ਰਭੂ ਸ਼੍ਰੀ ਰਾਮ ਦੀ ਪ੍ਰਾਣ ਪ੍ਰਤਿਸ਼ਠਾ, ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਸਮਾਗਮ ਨੂੰ ਲੈ ਕੇ ਆਪਸੀ ਭਾਈਚਾਰਕ ਸਾਂਝ ਵੀ ਦੇਖਣ ਨੂੰ ਮਿਲੀ ਹੈ। ਤਾਂ ਤੁਸੀਂ ਵੀ ਦੇਖੋ ਅਯੋਧਿਆ ਦਾ ਇਹ ਮਨਮੋਹਕ ਦ੍ਰਿਸ਼।